ਪਾਵਰ ਦੇਖਦੇ ਆ ਕਿਹੜੇ ਟਰੈਕਟਰ ਦੀ ਜ਼ਿਆਦੇ ਆ। ਅੱਠ ਸੌ ਪਚਵੰਜਾ ਲੀਲਾ, ਤੇ ਇਹਨੂੰ ਐ ਨੱਕੋ ਨੱਕ ਭਰ ਦੇਣਾ। ਗੱਭਰੂ ਕਹਿੰਦੇ, ਬਾਈ ਕਹਿੰਦਾ ਵੀ ਮੈਂ ਕਹਿੰਦਾ ਜਮਾ ਨੱਕੋ ਨੱਕ ਭਰਾ ਕੇ ਲੈ ਕੇ ਨਹੀਂ ਟਰਾਲੀ, ਤੇ ਫੇਰ ਦੇਖਦੇ ਆ ਝੱਟ ਬੰਦ ਹੈਗੀ ਆ। ਤੇ ਜ਼ੋਰ ਪਰਖਿਆ ਜਾਣਾ ਕਹਿੰਦੇ ਚੋਬਰ ਦਾ ਤੇ ਝਿਰੀ ਵਾਲਾ ਗੱਭਰੂ ਵੀ ਕਹਿੰਦਾ ਕਹਾਉਂਦਾ, ਕਹਿੰਦੇ ਛੋਟਾ ਜਿਹਾ ਬੱਚਾ ਨੰਨਾ ਮੁੰਨਾ, ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਆ ਜੱਟਾਂ ਦੇ ਮੁੰਡੇ। ਨੰਨਾ ਮੁੰਨਾ ਮੁੰਡਾ ਹੈਗਾ ਸੇਵੇ ਦਾ ਤੇ ਡਰਾਈਵਰ ਚੋਟੀ ਦਾ ਕਹਿੰਦੇ ਆ। ਤੇ ਤੁਹਾਨੂੰ ਚੋਟੀ ਦੇ ਡਰਾਈਵਰ ਨੂੰ ਮਿਲਾਉਣੇ ਆ। ਝਿਰੀ ਆ ਸਾਡੀ ਪੱਟੀ ਹੋਈ, ਓਨਰ ਹੈ ਇਕੱਠਾ ਸੇਵਾ। ਕਿੰਨੇ ਰੁਪਏ ਟਰਾਲੀ ਸੇਵਾ ਹੋਏ? ਟਰਾਲੀ ਬੋਲ ਪਾ ਗਧਿਆ ਜਿਆ ਫ੍ਰੀ ਆ, ਮਿੱਟੀ ਜਿੰਨੀ ਮਰਜ਼ੀ ਲਿਆ ਸਕਦੇ ਹੋ। ਤੇ ਇਹ ਸਾਡੀ ਜਿਹੜੀ ਯਾਰ ਤਿੰਨ ਸੌ ਰੁਪਏ ਗੇੜਾ, ਮਿੱਟੀ ਵਾਧੂ। ਐਵੇਂ ਲੋਕ ਕਹੀ ਜਾਂਦੇ ਆ, ਸਾਡੇ ਏਰੀਏ ਦਾ ਮਿੱਟੀ ਬਹੁਤ ਹੈ, ਬਹੁਤ ਜ਼ਿਆਦਾ ਐ, ਮੈਂ ਤੈਨੂੰ ਕਹਿ ਦਈਏ। ਉਹ ਆਉਂਦਾ ਡਰਾਈਵਰ, ਡਰਾਈਵਰ ਤੁਹਾਨੂੰ ਦਿਖਾ ਦਈਏ ਵੀ ਮੈਂ ਤੇ ਜਿਹੜਾ ਡਰਾਈਵਰ ਦੀ ਉਮਰ ਆ ਅਠਾਰਾਂ ਕੁ ਸਾਲ ਦਾ ਗੱਭਰੂ ਆ ਕਹਿੰਦੇ, ਅਠਾਰਾਂ ਕੁ ਸਾਲ ਦਾ। ਥੋੜਾ ਜਿਹਾ ਕੱਦ ਘੱਟ ਕੀਤਾ ਮੁੰਡੇ ਨੇ। ਤੇ ਪੂਰੀ ਭਰਦੀ, ਨੱਕੋ ਨੱਕ ਭਰਦੀ, ਐ ਨੱਕੋ ਨੱਕ ਜਿਹੜੀ ਹੈਗੀ ਹੈ ਟਰਾਲੀ ਭਰਨੀ ਆ। ਚੰਗਾ ਓਏ, ਨੱਕੋ ਨੱਕ ਭਰਦੀ ਪੂਰੀ। ਚੱਲ ਜ਼ੋਰ ਦੇਖਣਾ ਲੀਲੇ ਦਾ ਆ, ਬਾਈ ਦੇ ਲੀਲੇ ਸਵਰਾਜ ਦਾ ਜ਼ੋਰ ਵੇਖਣਾ ਅੱਜ ਵੀ ਕੀ ਬਣਦਾ ਗੱਭਰੂ ਦਾ। ਫੁੱਲ ਭਰਦੀ ਨੱਕੋ ਨੱਕ ਮੁੰਡਿਆ, ਉਹ ਗੱਭਰੂਆ ਨੱਕੋ ਨੱਕ, ਨੱਕੋ ਨੱਕ। ਲਓ ਜੀ, ਟਰਾਲੀ ਆ ਜਿਹੜੀ, ਦੇਖਦੇ ਆ ਕਿੰਨੇ ਕਿੰਨੇ ਕਰਾਹ ਪਾਉਂਦਾ ਦੇਖਦੇ ਆ। ਪੰਜ ਕਰਾਹਾਂ ਚ ਕਹਿੰਦੇ ਟਰਾਲੀ ਗੱਭਰੂ ਕਹਿੰਦਾ ਮੈਂ ਭਰ ਦੂੰਗਾ ਫੁੱਲ ਐਨ ਜਮਾ ਨੱਕੋ ਨੱਕ ਭਰ ਦੇਣੀ ਆ ਟਰਾਲੀ ਆ ਦੇਖੋ। ਚਲੋ ਜੀ, ਐਂਡ ਗੱਲਬਾਤ ਹੋਈ ਪਈ ਆ। ਚੌਥਾ ਕਰਾਹ ਪੈ ਗਿਆ, ਚੌਥਾ ਕਰਾਹ ਪੈ ਗਿਆ ਸੀਗਾ, ਚੌਥਾ ਕਰਾਹ ਪੈ ਗਿਆ ਮਿੱਤਰੋ। ਤੇ ਦੇਖੀ ਜਾਓ ਬਣਦਾ ਕੀ ਆ। ਪੰਜਵਾਂ ਕਰਾਹ ਲਿਆ ਕੇ ਮੁੰਡਾ ਨੱਕੋ ਨੱਕ, ਇਹ ਨਾ ਛੇ ਕਰਾਹ ਪਾਉਣੇ ਅੱਜ। ਮੈਂ ਸਰਕਾਨ ਦਾ ਇਹ ਯਾਤਰੀ ਵਾਲਾ ਗੱਭਰੂ ਕਹਿੰਦਾ ਛੇ ਕਰਾਹ ਆਉਂਦੇ ਅੱਜ, ਛੇ ਕਰਾਹ। ਦੇਖਦੇ ਆ ਫਿਰ ਬਣਦਾ ਕੀ ਇਹ, ਬਣਦਾ ਕੀ ਇਹ, ਕੀ ਇਹ, ਕੀ ਬਣਦਾ। ਮਰ ਗਿਆ, ਜਮਾਂ ਹੀ ਮਰ ਗਿਆ, ਜਮਾਂ ਹੀ ਮਰ ਗਿਆ, ਜਮਾਂ ਹੀ ਮਰ ਗਿਆ ਓਏ, ਲਾਟ ਮਾਰ ਗਿਆ ਓਏ, ਜਮਾਂ ਹੀ ਲਾਟ ਮਾਰ ਗਿਆ ਗੱਭਰੂ, ਜਮਾਂ ਹੀ ਲਾਟ ਮਾਰ ਗਿਆ ਓਏ, ਜਮਾਂ ਹੀ ਲਾਟ ਮਾਰ ਗਿਆ ਓਏ। ਇੱਕ ਹੋਰ ਆਉਂਦੇ ਟੋਜਨ ਦਾ ਪਾਵਾਂਗੀ।
ਲੈ ਪੰਜ। ਟੋਚਨ ਨਹੀਂ ਪਾਉਂਦਾ, ਟੋਚਨ ਪਾਉਂਦਾ ਨਹੀਂ, ਟੋਚਨ ਪਾਉਂਦੇ ਨਹੀਂ।
ਨਾ ਨਾ ਨਾ।
ਟੋਚਨ ਪਾਉਣਾ ਪਊ।
ਨਾ ਨਾ, ਜਮਾ ਹੀ ਨਹੀਂ।
ਟੋਚਨ ਤੋਂ ਬਿਨਾ ਕੱਢਣੀ ਨਹੀਂ।
ਜਮਾ ਹੀ ਨਹੀਂ।
ਪੱਕੀ ਗੱਲ ਆ?
ਪੱਕੀ ਜਮਾ।
ਆ ਕਿੰਨਵਾਂ ਕਰਾ ਰਿਹਾ ਫਿਰ?
ਆ ਛੇਵਾਂ।
ਛੇਵਾਂ ਕਰਾ ਰਿਹਾ ਗੱਭਰੂ, ਕਹਿੰਦਾ ਮੈਂ ਟੋਚਨ ਵੀ ਨਹੀਂ ਪਾਉਂਦਾ। ਤੁਹਾਨੂੰ ਜ਼ੋਰ ਦਿਖਾਉਣਾ ਫਿਰ ਲੀਲੇ ਅੱਠ ਸੌ ਪਚਵੰਜਾ ਦਾ। ਤੇ ਵੀਡੀਓ ਮੇਰਾ ਬਾਈ ਨਾ ਸਾਰੀ ਦੇਖ ਕੇ ਆਪਣੇ ਪੇਜ ਨੂੰ ਫੋਲੋ ਕਰ ਲਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਜਿਹੜਾ ਕੁਝ ਹੁੰਦਾ ਤੁਸੀਂ ਕਰ ਦਿਓ ਯਾਰ। ਤੇ ਆ ਲਓ ਜੀ ਸੱਤਵਾਂ ਕਰਾ, ਐ ਜਮਾ ਨੱਕੋ ਨੱਕ ਭਰ ਲਿਆ ਟਰਾਲਾ ਬਾਈ ਨੇ। ਤੇ ਹੁਣ ਦੇਖਦੇ ਆ ਜ਼ੋਰ ਪਰਖਿਆ ਜਾਣਾ ਕਹਿੰਦੇ ਚੋਬਰ ਦਾ। ਲੈ ਗੱਭਰੂ ਕਹਿੰਦਾ ਦੋ ਹੋਰ ਪਾਉਣੇ ਆ ਹਜੇ, ਇੱਕ ਨਹੀਂ, ਕਹਿੰਦਾ ਅੱਠ ਟਰਾਲੇ ਪਾਉਣੇ ਆ, ਅੱਠ ਕਰਾਹ ਪਾਉਣੇ ਆ, ਕਹਿੰਦਾ ਟਰਾਲੇ 'ਚ ਅੱਠ ਕਰਾਹ। ਐ ਨਹੀਂ ਕਹਿੰਦਾ ਲੱਲੀ ਛੱਲੀ ਕੋਈ ਜ਼ੋਰ ਪਰਖਣਾ। ਕਹਿੰਦੇ ਬਾਬਾ ਆਪੇ ਤਖਤ ਬਿਠਾ ਦਿੰਦਾ ਬੰਦਾ ਹੋਵੇ ਨਾ ਬੇਨੀਤ ਕੁੜੇ ਮੂਹਰੇ ਲਿਖਾਇਆ ਹੋਇਆ ਗੱਭਰੂ ਨੇ। ਲਓ ਜੀ ਸੱਤਵਾਂ, ਸੱਤਵਾਂ ਕਰਾਹਾ, ਸੱਤਵਾਂ ਕਰਾਹ। ਹੁਣ ਤਾਂ ਟਰਾਲੀ ਵੀ ਜਵਾਬ ਦੇਣ ਲੱਗੀ, ਕਹਿੰਦੀ ਬੱਸ ਕਰੋ, ਭੂਆ ਭੂਆ ਕਰਨ ਲੱਗੀ। ਗਿੱਲੀ ਜੀ ਪਾ ਦੇ, ਖੜ ਜਾ ਇਹਨੂੰ ਕਿ ਸਟਾਰਟ ਨਾ ਕਰੀਏ ਜੇ। ਸੇਵਾ ਲੈ ਜੂ ਖਿੱਚ ਕੇ, ਹੈਂ ਲੈ ਜੂਗਾ।
ਕੱਢੂਗਾ ਹੋਰ ਹੁਣ।
ਇਹ ਕਹਿੰਦੇ ਬਈ ਲਾਲ ਤਕੜਾ, ਤੇ ਮੈਂ ਇਹਨਾਂ ਨੂੰ ਆਖਿਆ ਨੀਲਾ ਤਕੜਾ ਗਾ। ਫਿਰ ਦੇਖਦੇ ਆ ਹੁਣ, ਦੇਖਦੇ ਆ ਦੇਖਦੇ ਆ ਦੇਖਦੇ ਆ ਦੇਖਦੇ ਆ ਦੇਖਦੇ ਆ ਦੇਖਦੇ ਆ। ਖੜ ਜੀ ਖੜ ਜੀ ਖੜ ਜੀ ਖੜ ਜੀ ਖੜ ਜੀ ਖੜ ਜੀ ਖੜ ਜੀ। ਬਾਈ ਕਹਿੰਦਾ ਮਗਰ ਹੋਰ ਪਾ ਦੇ ਭਾਵੇਂ, ਕੋਈ ਚੱਕਰ ਹੀ ਨਹੀਂ ਆ। ਕਹਿੰਦਾ ਇੱਕ ਭਾਵੇਂ ਮਗਰ ਹੋਰ ਪਾ ਦੇ, ਡੱਟ ਲੈ ਟਰਾਲਾ ਪੂਰਾ। ਦੇਖੋ ਕੀ ਬਣਦਾ। ਓਏ ਇੱਕ ਹੋਰ ਪਾ ਦੇ, ਕਹਿੰਦਾ ਇੱਕ ਹੋਰ ਪਾ ਦੇ। ਆ ਜਾ ਵੀ ਆ ਜਾ ਗੱਭਰੂਆ, ਕੀ ਬਣਦਾ ਦੇਖਦੇ ਯੁਰਕਾ ਤੇਰਾ ਅੱਜ। ਪਰੇ ਹੋ ਜਾ ਤੂੰ। ਇੱਕ ਹੋਰ ਪਾਤਾ ਬਈ, ਅੱਠ ਕਰਾਹ ਪਾ ਦੇ ਗੱਭਰੂ ਨੇ ਅੱਠ। ਹੁਣ ਦੇਖਦੇ ਕੀ ਬਣਦਾ। ਆਉਣ ਦੇ ਵੀ ਝੋਟਿਆ, ਆਉਣ ਦੇ ਵੀ ਝੋਟਿਆ, ਆਉਣ ਦੇ ਵੀ ਝੋਟਿਆ, ਆਉਣ ਦੇ ਓਏ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਗਿਆ ਗੱਭਰੂ, ਗਿਆ ਗੱਭਰੂ, ਗਿਆ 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 ਓਏ ਗਿਆ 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 ਗਿਆ। ਪਚਵੰਜਾ ਪਚਵੰਜਾ ਹੀ ਆ ਬਈ, ਕੋਈ ਰੀਸ ਨਹੀਂ ਝੋਟੇ ਦੀ ਓਏ, ਕੋਈ ਰੀਸ ਨਹੀਂ ਝੋਟੇ ਦੀ। ਉਹ ਜਾਂਦਾ, ਉਹ ਜਾਂਦਾ, ਉਹ ਜਾਂਦਾ, ਉਹ ਜਾਂਦਾ, ਇਹ ਇਹ ਚੱਕਤਾ। ਉਹ ਜਾਂਦਾ ਗੱਭਰੂ, ਉਹ ਜਾਂਦਾ ਏ, ਉਹ ਜਾਂਦਾ।